ਆਯੁਸ਼ਮਾਨ ਆਰੋਗਯ ਕੇਂਦਰ, ਜੋ ਕਿ ਪਹਿਲਾਂ ਆਮ ਆਦਮੀ ਪਾਰਟੀ ਕਲੀਨਿਕ ਹੁੰਦਾ ਸੀ, ਉਸ ਦੀ ਤਸਵੀਰਾਂ ਤੁਹਾਨੂੰ ਦਿਖਾਤੀ ਹੈ। ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਨਹੀਂ, ਲਗਾਤਾਰ ਜਿਹੜੀ ਹੈ ਕਿ ਇੱਥੇ 6 ਤੋਂ 7 ਵਾਰ ਚੋਰੀ ਹੋ ਜਾਂਦੀ ਹੈ। ਚੋਰੀ ਬਾਰ-ਬਾਰ ਹੁੰਦੀ ਹੈ। ਸ਼ੱਕ ਦੇ ਆਧਾਰ ਤੇ ਦੱਸਿਆ ਜਾ ਰਿਹਾ ਕਿ ਇੱਕੋ ਹੀ ਵਿਅਕਤੀ ਦਾ ਬਾਰ-ਬਾਰ ਕੰਮ। ਸਭ ਤੋਂ ਪਹਿਲਾਂ ਦੱਸ ਦਈਏ ਕਿ ਇਹ ਦਰਵਾਜ਼ੇ ਜਿਹੜੇ ਲੱਗੇ ਆ, ਇਹ ਗੇਟ ਵੀ ਪੌੜੀ ਨੁਮਾ ਲੱਗਿਆ ਹੈ, ਜਿਹਦੇ ਵਿੱਚ ਆਰਾਮ ਨਾਲ ਚੜ੍ਹ ਕੇ ਅੰਦਰ ਟੱਪਣਾ ਬੜਾ ਸੌਖਾ ਹੋ ਜਾਂਦਾ ਹੈ। ਇੱਥੇ ਲੋਕ ਆਪਣਾ ਇਲਾਜ ਕਰਾਉਣ ਵੀ ਆਉਂਦੇ ਹਨ, ਕੁਝ ਨਸ਼ੇੜੀ ਬੰਦੇ ਵੀ ਆਉਂਦੇ ਆਪਣਾ ਇਲਾਜ ਕਰਾਉਣ, ਦਵਾਈ ਲੈਣ ਆਉਂਦੇ ਆ, ਜਿਹੜੇ ਕਿ ਦਿਨੇ ਇਲਾਜ ਕਰਾਉਂਦੇ ਹਨ ਤੇ ਰਾਤ ਨੂੰ ਇੱਥੇ ਹੱਥ ਸਾਫ਼ ਕਰ ਜਾਂਦੇ ਹਨ। ਤੁਹਾਨੂੰ ਦੱਸ ਦਈਏ ਕਿ ਇਸ ਦਰਵਾਜ਼ਾ, ਜੋ ਕਿ ਆ ਮੇਨ ਗੇਟ ਦਾ ਦਰਵਾਜ਼ਾ, ਇੱਥੇ ਤੁਸੀਂ ਦੇਖ ਸਕਦੇ ਹੋ ਟੁੱਟਿਆ ਹੋਇਆ ਹੈ। ਇਸ ਦਰਵਾਜ਼ੇ ਨੂੰ ਇੱਕ ਨਹੀਂ, ਦੋ ਨਹੀਂ, ਤਿੰਨ ਵਾਰ ਤੋੜਿਆ ਗਿਆ। ਤਿੰਨ ਵਾਰ ਲੋਕ ਲਵਾਇਆ ਗਿਆ ਵਾਰੀ-ਵਾਰੀ। ਪਹਿਲਾਂ ਇੱਥੇ ਤਾਂ ਤੋੜਿਆ ਲੋਕ, ਫਿਰ ਇੱਧਰ ਲੋਕ ਲਗਾਇਆ, ਤੋੜਿਆ, ਹੁਣ ਇੱਥੇ ਲੋਕ ਲਗਾਇਆ ਵੀ ਤੋੜ ਦਿੱਤਾ ਗਿਆ। ਬੰਦਾ ਜਿਹੜਾ ਉਹ ਇੰਨਾ ਸ਼ਾਤਿਰ ਹੈ ਕਿ ਬਾਰ-ਬਾਰ ਇੱਕੋ ਜਗ੍ਹਾ ਚੋਰੀ ਕਰ ਰਿਹਾ। ਤੇ ਸਭ ਤੋਂ ਵੱਡੀ ਸਮੱਸਿਆ ਵੀ ਉਦੋਂ ਆ ਰਹੀ ਹੈ ਕਿ ਇਹਨਾਂ ਨੇ ਬਾਰ-ਬਾਰ police ਨੂੰ ਕੰਪਲੇਂਟ ਕੀਤੀ, 6 ਵਾਰ police ਕੰਪਲੇਂਟ ਕੀਤੀ, police ਨੇ ਇੱਕ ਵੀ FIR ਦਰਜ ਨਹੀਂ ਕੀਤੀ। ਬਾਰ-ਬਾਰ ਕੰਪਲੇਂਟ ਕੀਤੀ। ਇਸ ਕੇਂਦਰ ਦੇ ਅੰਦਰ ਤੋਂ ਸਾਰੇ ਪੱਖੇ ਗਾਇਬ ਹੈ, ਫਰਿੱਜ ਦਾ ਕੰਪਰੈਸਰ ਗਾਇਬ ਹੈ, ਜੋ ਮਿਲਦਾ ਹੱਥ ਉਹ ਚੱਕ ਕੇ ਲੈ ਜਾਂਦੇ ਹਨ। ਤੇ ਹਾਂਜੀ ਸਰ, ਆਪਣਾ ਨਾਂ ਦੱਸੋ ਤੇ ਕਿੰਨੀ ਕੁ ਵਾਰੀ ਇੱਥੋਂ ਚੋਰੀ ਹੋ ਚੁੱਕੀ ਹੈ?
ਮੇਰਾ ਨਾਮ ਰੋਹਿਤ ਸ਼ਰਮਾ ਹੈਗਾ ਵਾ। ਇੱਕ ਇੱਕ ਮਹੀਨੇ 'ਚ ਇੱਥੇ ਪੰਜ ਵਾਰੀ ਚੋਰੀ ਹੋ ਚੁੱਕੀ ਹੈ ਜੀ। ਸ਼ੁਰੂਆਤ 'ਚ ਉਹਨਾਂ ਨੇ ਟੂਟੀਆਂ ਚੋਰੀ ਕਰਨ ਤੋਂ ਕੀਤੀਆਂ ਸੀ। ਉਹਨਾਂ ਦੇ ਹੌਸਲੇ ਵੱਧਦੇ ਵੱਧਦੇ ਉਹਨਾਂ ਨੇ ਆਉਂਦੇ ਆਉਂਦੇ ਸਾਡੇ ਪਹਿਲੇ ਕਮਰੇ 'ਚ ਤੋੜ ਤੋੜ ਕੇ, ਤਾਲੇ ਕੁੰਡੇ ਤੋੜ ਕੇ।
ਆਹ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਕੁੰਡੇ ਤੋਂ ਤਾਲਾ ਤੋੜਿਆ, ਤਾਲਾ ਤੋੜ ਕੇ ਅੰਦਰ ਵੜਿਆ। ਅੰਦਰ ਵੜਨ ਤੋਂ ਬਾਅਦ
ਸਾਡੇ ਪੱਖੇ ਦੋਨੋਂ ਲਾਹ ਕੇ ਲੈ ਗਏ ਸ਼ੁਰੂਆਤ 'ਚ।
ਦੋਨੋਂ ਪੱਖੇ ਤੁਸੀਂ ਦੇਖ ਸਕਦੇ ਹੋ, ਦੋ ਸੀਲਿੰਗ ਫੈਨ ਜਿਹੜੇ ਆ ਇਸ ਵੇਲੇ ਉਹ ਉਤਾਰ ਦਿੱਤੇ ਗਏ ਹਨ। ਆਉਣ ਵਾਲਾ ਸਮਾਂ ਗਰਮੀ ਦਾ ਵੀ ਹੈ।
ਸਾਡਾ ਐਚਪੀ ਦਾ ਪ੍ਰਿੰਟਰ ਹੈਗਾ ਸੀ, printer, HP printer, BP operator, sugar ਦੀ ਆਪਣਾ ਸਾਰਾ ਸਮਾਨ, ਸਰਿੰਜਾਂ ਸੁੰਜਾਂ ਹਰ ਚੀਜ਼ ਲੈ ਕੇ ਚਲੇ ਗਏ ਨੇ। ਉਸ ਤੋਂ ਬਾਅਦ ਸਾਡਾ ਏਸੀ ਅੰਦਰੋਂ, ਸਾਡੇ ਦਫ਼ਤਰ 'ਚ ਏਸੀ ਲੈ ਕੇ ਚਲੇ ਗਏ ਨੇ।
ਏਸੀ ਵੀ ਦਫ਼ਤਰ ਦੇ ਅੰਦਰੋਂ ਉਤਾਰ ਕੇ ਆਰਾਮ ਨਾਲ ਖੋਲ੍ਹ ਕੇ ਲੈ ਕੇ ਗਏ ਆ ਏਸੀ, ਮਤਲਬ ਕਿ
ਆਰਾਮ ਨਾਲ ਏਸੀ ਲੈ ਗਏ ਨੇ, ਸਾਡੀ ਸਕਰੀਨਿੰਗ ਲੈ ਗਏ ਨੇ, ਸਾਡੇ ਆਪਣਾ ਟੈਬ ਦੀ ਸਕਰੀਨਿੰਗ ਹੈਗੀ ਸੀ, ਉਹ ਵੀ ਚੁੱਕ ਕੇ ਲੈ ਗਏ ਨੇ। ਹਰ ਚੀਜ਼ ਲੈ ਕੇ ਚਲੇ ਗਏ ਨੇ।
ਟੈਬ ਜਿਹੜਾ, ਪ੍ਰਿੰਟਰ ਹੈ, ਪੱਖਾ।
ਸਾਰੇ ਸਾਡੇ ਸਾਰੇ ਲੋਕ ਤੋੜ ਗਏ ਨੇ, ਮਤਲਬ ਸਾਰੇ ਅਲਮੀਰੀਆਂ ਦੇ ਲੋਕ ਤੋੜ ਗਏ ਨੇ, ਹਰ ਚੀਜ਼ ਤੋੜ ਕੇ ਚਲੇ ਗਏ ਨੇ।
ਬਾਰ-ਬਾਰ ਆਉਂਦੇ ਆ, ਚੋਰੀ ਕਰਦੇ ਆ। ਤਕਰੀਬਨ 6 ਵਾਰੀ ਉਹ ਚੋਰੀ ਹੋ ਚੁੱਕੀ ਹੈ।
ਚੋਰੀ ਹੋ ਚੁੱਕੀ ਹੈ।
ਤਾਂ police ਨੇ FIR ਹਜੇ ਤੱਕ ਦਰਜ ਕਿਉਂ ਨਹੀਂ ਕੀਤੀ?
ਉਹ ਇਹੀ ਕਹਿੰਦੇ ਕਿ ਸਾਨੂੰ ਕੰਪਲੇਂਟ ਦੇ ਜਾਓ, ਅਸੀਂ ਕੁਛ ਨਾ ਕੋਈ ਮੌਕਾ ਵੇਖਣ ਆਵਾਂਗੇ। ਮੌਕਾ ਵੇਖ ਕੇ ਚਲੇ ਜਾਂਦੇ ਨੇ ਅਤੇ ਉਸ ਤੋਂ ਬਾਅਦ ਜੇ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ।
ਯਾਨੀ ਕਿ police ਜਿਹੜੀ ਹੈ FIR ਕਰਨ ਤੋਂ ਵੀ ਭੱਜਣ ਡਈ ਹੈ।
ਹਾਂਜੀ, ਇਹੀ ਲੱਗ ਰਿਹਾ, ਕਿਉਂਕਿ ਬਾਰ ਬਾਰ ਜਾ ਜਾ ਕੇ ਅਸੀਂ ਇਹੀ ਕਹਿ ਰਹੇ ਹਾਂ ਕਿ ਸਾਡਾ ਕਰੋ, ਕੋਈ ਮੌਕਾ ਵੇਖ ਕੇ ਚੱਲ ਜਾਂਦੇ ਨੇ, ਬਸ ਆਉਂਦੇ ਨੇ।
ਇੱਥੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਈਏ। ਸਭ ਤੋਂ ਪਹਿਲਾਂ ਤਾਂ ਉੱਪਰ ਪੱਖੇ ਦੇਖੋ, ਇੱਕ ਤੇ ਦੋ ਜਾਂ ਪਿੱਛੇ ਹੈਗਾ ਪੱਖਾ, ਉਹ ਵੀ ਗਾਇਬ ਹੈ। ਪੱਖੇ ਦੇ ਨਾਲ ਨਾਲ ਇੱਥੇ ਏਸੀ ਲੱਗਾ ਹੁੰਦਾ ਸੀ, ਇੱਥੇ ਕਿਸੇ ਟਾਈਮ ਤੇ ਏਸੀ ਲੱਗਾ ਹੁੰਦਾ ਸੀ, ਏਸੀ ਵੀ ਜਿਹੜਾ ਇੱਧਰੋਂ ਗਾਇਬ ਹੋ ਚੁੱਕਾ ਹੈ। ਇਸ ਤੋਂ ਬਾਅਦ ਹੁਣ ਜਿਹੜਾ ਇਹ ਕੰਪਰੈਸਰ ਜਿਹੜਾ ਇਹ ਕਦੋਂ ਚੋਰੀ ਹੋਈ?
ਇਹ ਜੀ ਅੱਜ ਸਵੇਰੇ ਆਏ ਹਾਂ ਅਤੇ ਅੱਜ ਆਉਂਦੇ ਸਾਰ ਵੇਖਿਆ ਕਿ ਲੋਕ ਟੁੱਟੇ ਹੋਏ ਸੀ ਅਤੇ ਅੱਜ ਕੰਪਰੈਸਰ ਵੀ ਚੁੱਕ ਕੇ ਲੈ ਗਏ ਨੇ ਅਤੇ ਅਲਮਾਰੀਆਂ ਤੋੜ ਗਏ ਨੇ ਸਾਡੀਆਂ ਸਾਰੀਆਂ। ਫਿਰ ਦੁਬਾਰਾ ਤੋਂ ਅਸੀਂ ਤਿੰਨ ਚਾਰ ਵਾਰੀ ਆਪਣੇ ਲੋਕ ਲਵਾਏ ਨੇ ਪੱਲੋਂ, ਪਰ ਹੁਣ ਕੀ ਕਰੀਏ, ਬਾਰ ਬਾਰ ਚੋਰੀ ਹੋਈ ਜਾ ਰਹੀਆਂ।
ਬਾਰ-ਬਾਰ ਚੋਰੀ ਹੋ ਰਹੀ ਹੈ। ਕੰਪਰੈਸ਼ਰ ਫਰਿੱਜ ਦਾ, ਫਰਿੱਜ ਲਿਜਾਣਾ ਔਖਾ ਸੀ, ਗੇਟ ਨਹੀਂ ਟਪਾਇਆ ਜਾ ਸਕਦਾ ਸੀ ਤਾਂ ਕੰਪਰੈਸ਼ਰ ਚੁੱਕ ਕੇ ਲੈ ਗਏ। ਯਾਨੀ ਕਿ ਚੋਰੀ ਕਰਨ ਵਾਲੇ ਜਿਹੜੇ ਆ, ਇੱਧਰ ਵੀ ਦਿਖਾ ਦਿਓ ਤਾਂ ਮੈਂ ਤਸਵੀਰਾਂ ਸਾਂਝੀ ਕਰਦਾ, ਜਿੱਥੇ ਕਿ ਲੋਕ ਤੋੜ ਦਿੱਤਾ ਗਿਆ ਅਲਮਾਰੀ ਤੋਂ, ਰਜਿਸਟਰ ਵੀ ਚੁੱਕ ਕੇ ਲੈ ਗਏ, ਯਾਨੀ ਕਿ ਜਿਹੜੇ ਐਂਟਰੀ ਰਜਿਸਟਰਡ ਹੁੰਦੇ ਆ ਉਹ ਵੀ ਚੁੱਕ ਕੇ ਲੈ ਗਏ।
ਸਾਰੇ ਰਜਿਸਟਰ ਤੱਕ ਚੁੱਕ ਕੇ ਲੈ ਗਏ, ਉਹ ਵੀ ਚੁੱਕੇ। ਸਾਡਾ ਪੁਰਾਣਾ ਰਿਕਾਰਡ ਸਾਰੇ ਘੱਟ ਤੋਂ ਘੱਟ 8-10 ਰਜਿਸਟਰ ਲੈ ਗਏ, ਸਾਡਾ ਪੁਰਾਣਾ ਰਿਕਾਰਡ ਤੱਕ ਚੁੱਕ ਕੇ ਲੈ ਗਏ ਨੇ ਸਾਰਾ।
ਕਿੰਨੇ ਕੁ ਰਜਿਸਟਰ ਚੁੱਕੇ? 8-10 ਰਜਿਸਟਰ, ਰਜਿਸਟਰ ਵੀ ਨਹੀਂ ਛੱਡਿਆ। ਪੱਖਾ, ਇਸ ਰੂਮ ਦਾ ਵੀ ਪੱਖਾ ਜਿਹੜਾ ਚੋਰੀ ਕਰ ਲਿਆ ਗਿਆ ਏ। ਇਸ ਤੋਂ ਬਾਅਦ ਲੈਬ ਦੇ ਅੰਦਰ ਦਾ ਵੀ ਪੱਖਾ ਚੋਰੀ, ਯਾਨੀ ਕਿ ਚੋਰ ਜਿੱਥੇ ਜਾਂਦਾ,
ਇਹ ਫਾਰਮੇਸੀ ਕਮਰੇ ਦਾ ਵੀ ਸਾਰਾ ਕੁਝ ਲੈ ਗਏ ਨੇ, ਦਵਾਈਆਂ ਦੇ ਲੱਕੜਾਂ ਲੁਕੜਾਂ ਆਪਣਾ ਸਾਰੇ ਦਰਵਾਜ਼ੇ ਤੋੜ ਗਏ ਨੇ ਤੇ ਦਵਾਈ ਮੈਡੀਸਨ ਦੀ ਅੱਧੀ ਦੀ ਮੈਡੀਸਨ ਵੀ ਗਾਇਬ ਜੇ।
ਯਾਨੀ ਕਿ ਦਵਾਈਆਂ ਵੀ ਚੁੱਕ ਕੇ ਲੈ ਗਏ।
ਹਾਂ, ਦਵਾਈਆਂ ਵੀ ਚੁੱਕ ਕੇ ਲੈ ਗਏ ਨੇ, ਅਲਮਾਰੀਆਂ ਤੱਕ ਤੋੜ ਗਏ ਨੇ, ਹਰ ਚੀਜ਼ ਲੋਕ ਤੋੜ ਗਏ ਨੇ, ਮਤਲਬ ਲੋਕ ਕੋਈ ਇਹਨਾਂ ਨੇ ਰਹਿਣ ਨਹੀਂ ਦਿੱਤਾ ਸਾਡੇ ਇੱਥੇ ਕੋਈ।
ਬਾਰ-ਬਾਰ ਚੋਰੀ ਹੁੰਦੀ ਹੈ, ਬਾਰ-ਬਾਰ police ਕੰਪਲੇਂਟ ਕੀਤੀ ਜਾਂਦੀ ਹੈ, ਪਰ police ਸੁਣਵਾਈ ਕਿਉਂ ਨਹੀਂ ਕਰਦੀ ਪਈ?
ਸਾਡੇ ਦਰਵਾਜ਼ੇ ਹਥੌੜੇ ਮਾਰ ਮਾਰ ਕੇ ਦਰਵਾਜ਼ੇ ਤੱਕ ਤੋੜ ਕੇ ਭੰਨ ਕੇ ਚਲੇ ਗਏ ਨੇ।
ਬਾਰ-ਬਾਰ police ਨੂੰ ਕੰਪਲੇਂਟ ਵੀ ਕੀਤੀ ਜਾਂਦੀ ਹੈ, police ਸੁਣਵਾਈ ਕਿਉਂ ਨਹੀਂ ਕਰਦੀ ਪਈ?
police ਇਹੀ ਕਹੀ ਜਾ ਰਹੀ ਹੈ ਕਿ ਅਸੀਂ ਕਰ ਰਹੇ ਹਾਂ, ਕਰ ਰਹੇ ਹਾਂ, ਕਿ ਮੌਕਾ ਵੇਖ ਕੇ ਚਲੇ ਜਾਂਦੇ ਨੇ ਹਮੇਸ਼ਾ ਆ ਕੇ ਕਹਿੰਦੇ ਨੇ ਕਿ ਚਲੋ ਆਪਾਂ ਆ ਗਏ ਹਾਂ, ਤੁਸੀਂ ਚਲੋ ਵਾਪਸ, ਆਪਾਂ ਕੰਪਲੇਂਟ ਜੋ ਦੇਣ ਜਾਂਦੇ ਹਾਂ, ਫਿਰ ਆਉਂਦੇ ਨੇ, ਚੈੱਕ ਕਰ ਜਾਂਦੇ ਨੇ, ਬਸ ਇਹੀ ਚੱਲ ਰਿਹਾ ਜੀ ਹੁਣ ਤੱਕ।
ਇੱਕ ਸਰਕਾਰੀ ਅਦਾਰੇ 'ਤੇ ਚੋਰੀ ਹੋਣ ਡਈ ਬਾਰ-ਬਾਰ ਤੇ ਦੂਸਰਾ ਸਰਕਾਰੀ ਅਦਾਰਾ ਕਾਰਵਾਈ ਨਾ ਕਰੇ।
ਉਹ ਤਾਂ ਗਲਤ ਗੱਲ ਹੈ ਨਾ, ਸਰਕਾਰ ਤੁਹਾਨੂੰ ਤਾਂ ਕਾਰਵਾਈ ਕਰਨੀ ਚਾਹੀਦੀ, ਕਿਉਂਕਿ ਪਹਿਲ ਦੇ ਤੌਰ 'ਤੇ ਕਰਨੀ ਚਾਹੀਦੀ। ਅਸੀਂ ਕਿਹੜਾ ਆਪਣਾ ਪ੍ਰਾਈਵੇਟ ਕੰਮ ਹੈ, ਸਰਕਾਰੀ ਹੈ, ਲੋਕਾਂ ਦਾ ਭਲਾ ਕਰ ਰਹੇ ਹਾਂ। ਲੋਕ ਇੱਥੇ ਫਰੀ ਮੁਫਤ ਇਲਾਜ ਲਾ ਰਹੇ, ਸੱਚ ਆਪ ਦਹਿਸ਼ਤ ਦਾ ਮਾਹੌਲ ਹੈਗਾ ਕਿ ਲੋਕ ਆਉਣ ਤੋਂ ਡਰ ਰਹੇ ਨੇ ਕਿ ਚੋਰੀਆਂ ਹੋ ਰਹੀਆਂ, ਕੱਲ੍ਹ ਨੂੰ ਕੀ ਹੋ ਜਾਏ, ਇਹੀਓ ਸੋਚ ਸੋਚ ਕੇ ਆਪਾਂ ਜਾਈਦਾ ਰੋਜ਼।
ਲੈਟਰ police ਨੂੰ ਭੇਜ ਚੁੱਕੇ ਹਾਂ, ਠੀਕ ਹੈ, ਰਿਸੀਵਿੰਗ ਲੈ ਚੁੱਕੇ ਹਾਂ, ਠੀਕ ਹੈ। ਉਸ ਤੋਂ ਬਾਅਦ 24 ਤਰੀਕ ਨੂੰ ਚੋਰੀ ਹੋਈ ਹੈ। ਏਸੀ ਇੱਕ ਸਪਲਿਟ ਏਸੀ ਉਤਾਰ ਕੇ ਲੈ ਗਏ 2 ਟਨ ਦਾ, ਉਹਦੀ ਵੀ ਆਪਾਂ ਲੈਟਰ ਹੈ ਨਾਲ ਭੇਜਤੀ ਉਹਨਾਂ ਨੂੰ, ਠੀਕ ਹੈ। ਉਸ ਤੋਂ ਬਾਅਦ ਫਿਰ 29 ਤਰੀਕ ਨੂੰ ਜਿਹੜਾ ਕਿ ਕਾਫੀ ਸਮਾਨ ਚੋਰੀ ਹੋ ਗਿਆ, ਏਸੀ, ਪੱਖੇ, ਚਾਰ ਪੱਖੇ, ਪ੍ਰਿੰਟਰ, ਗਲੂਕੋਮੀਟਰ ਅਪਰੇਟਸ, ਡਾਕੂਮੈਂਟ ਸਾਡੇ, ਰਜਿਸਟਰ, ਸਭ ਕੁਝ ਚੋਰੀ ਹੋ ਗਿਆ, ਠੀਕ ਹੈ। ਇਹਨਾਂ ਦੀ ਵੀ ਰਿਪੋਰਟ ਇਹ ਦੇਖੋ ਤੁਸੀਂ, ਰਿਸੀਵਿੰਗ ਲੈ ਚੁੱਕੇ ਨੇ। ਇਸ ਤੋਂ ਬਾਅਦ ਇਹ 5 ਤਰੀਕ ਨੂੰ ਫੇਰ ਚੋਰੀ ਹੋਈ ਹੈ ਜੀ, ਠੀਕ ਹੈ, ਉਹਦੀ ਵੀ ਆਪਾਂ ਰਿਸੀਵਿੰਗ ਲੈ ਚੁੱਕੇ ਹਾਂ, ਠੀਕ ਹੈ, ਪਰ ਹਜੇ ਤੱਕ ਕੋਈ ਐਕਸ਼ਨ ਨਹੀਂ ਸਾਨੂੰ ਮਿਲਿਆ।
ਯਾਨੀ ਕਿ ਇੱਥੇ ਬਾਰ-ਬਾਰ ਚੋਰੀ ਹੋ ਰਹੀ ਹੈ, ਹਰ ਵਾਰ ਚੋਰ ਆਉਂਦਾ, ਕੋਈ ਨਾ ਕੋਈ ਸਮਾਨ ਚੁੱਕ ਕੇ ਲੈ ਜਾਂਦਾ। police ਦੀ FIR ਨਾ ਰਜਿਸਟਰ ਕਰਨਾ ਕਿਤੇ ਨਾ ਕਿਤੇ ਚੋਰ ਦੇ ਹੌਸਲੇ ਨੂੰ ਹੋਰ ਜ਼ਿਆਦਾ ਮਜ਼ਬੂਤ ਬਣਾਉਂਦਾ, ਕਿਉਂਕਿ ਕਾਰਵਾਈ ਤਾਂ police ਕੋਈ ਕਰਦੀ ਨਹੀਂ। ਉਹ ਆਉਂਦਾ, ਆਰਾਮ ਨਾਲ ਦਿਨੇ ਦਵਾਈ ਲੈਂਦਾ ਹੋਏਗਾ ਅਤੇ ਦਿਨੇ ਸਾਰੀ ਰੇਕੀ ਕਰਦਾ ਅਤੇ ਰਾਤ ਨੂੰ ਮੁੜ ਚੋਰੀ ਕਰਕੇ ਆਪਣੇ ਘਰ ਪਰਤ ਜਾਂਦਾ। ਬਾਰ-ਬਾਰ ਰੂਟੀਨ ਬਣਦੀ ਹੈ, 6 ਤੋਂ 7 ਵਾਰ ਜਿਸ ਤਰ੍ਹਾਂ ਚੋਰੀ ਹੋ ਚੁੱਕੀ ਹੈ, ਲਗਾਤਾਰ ਹੀ ਇੱਥੇ ਜਿਹੜੀ ਚੋਰੀ ਹੋ ਰਹੀ ਹੈ। ਛੋਟਾ ਛੋਟਾ ਸਮਾਨ, ਪੱਖਾ, ceiling fan, printer, register ਜਿਹੜਾ ਕਿੰਨਾ ਕੁ ਭਾਰ ਹੋਏਗਾ ਰਜਿਸਟਰ, ਰੱਦੀ ਦੇ ਹਿਸਾਬ ਨਾਲ ਵੇਚੇਗਾ ਤਾਂ 15 ਤੋਂ 20 ਰੁਪਏ ਮਿਲ ਜਾਣੇ, ਪਰ ਫਿਰ ਵੀ ਉਹ ਚੋਰ ਜਿਹੜਾ ਕਿ ਆਪਣੇ ਹੋ ਸਕਦਾ ਨਸ਼ੇ ਦੀ ਪੂਰਤੀ ਲਈ ਇਹ ਚੋਰੀ ਕਰਦਾ ਹੋਵੇ, ਪਰ police ਨੂੰ ਇੱਥੇ ਪਹਿਲ ਦੇ ਆਧਾਰ 'ਤੇ ਕਾਰਵਾਈ ਕਰਨੀ ਚਾਹੀਦੀ ਹੈ, ਕਿਉਂਕਿ ਇੱਕ ਸਰਕਾਰੀ ਅਦਾਰਾ ਜਿੱਥੇ ਬਾਰ-ਬਾਰ ਚੋਰੀ ਹੋ ਰਹੀ ਹੈ, ਉੱਥੇ ਹੀ ਅਗਰ ਜੇ police ਕਾਰਵਾਈ ਨਹੀਂ ਕਰੇਗੀ ਤੇ ਆਮ ਲੋਕਾਂ ਦੇ ਅੰਦਰ ਕਿਸ ਤਰ੍ਹਾਂ police ਆਪਣਾ ਭਰੋਸਾ ਕਾਇਮ ਕਰ ਸਕੇਗੀ?
ਇਹ ਆਯੁਸ਼ਮਾਨ ਜਿਹੜਾ ਹੈਗਾ ਨੇ ਆਪਣੇ ਮੈਡੀਕਲ ਵੱਲ ਸਰਕਾਰ ਵੱਲੋਂ ਜਿਹੜੇ ਖੋਲ੍ਹੇ ਗਏ ਨੇ, ਉਹਨਾਂ ਦੇ ਵਿੱਚ ਕੰਪਲੇਂਟ ਅੱਜ ਆਈ ਹੈ ਮੇਰੇ ਕੋਲ ਕਿ ਦੋ ਪੱਖੇ ਉਹਦਾ ਦਰਵਾਜ਼ਾ ਤੋੜ ਕੇ, ਅੱਗੇ ਲੱਗਾ ਸੀ ਸ਼ੀਸ਼ੇ ਵਾਲਾ ਦਰਵਾਜ਼ਾ, ਉਹਦਾ ਸ਼ੀਸ਼ੇ ਨੂੰ ਤੋੜ ਕੇ ਉੱਪਰੋਂ ਸੀਲਿੰਗ ਫੈਨ ਜਿਹੜੇ ਹੁੰਦੇ ਨੇ, ਉਹ ਉੱਪਰੋਂ ਨਟ ਵਗੈਰਾ ਖੋਲ੍ਹ ਕੇ ਤੇ ਚੋਰੀ ਕਰਕੇ ਲੈ ਗਏ ਨੇ।
ਸਰ, ਕਿੰਨੇ ਕੁ ਲੋਕਾਂ ਦੇ ਖਿਲਾਫ ਦਿੱਤੀ ਗਈ ਕੰਪਲੇਂਟ? ਕਿੰਨੇ ਕੁ ਲੋਕ ਦਾਖਲ ਹੋਏ ਜੀ ਅੰਦਰ?
ਮੈਂ ਜੀ ਫਿਲਹਾਲ ਤੇ ਮੇਰੇ ਕੋਲ ਆਈ ਆ ਤੇ ਮੈਂ ਜਾ ਕੇ ਹੁਣ ਮੌਕਾ ਦੇਖਾਂਗਾ। ਉਸ ਤੋਂ ਬਾਅਦ ਫਿਰ ਜੋ ਵੀ ਜੇ ਕੋਈ ਕਾਨੂੰਨੀ ਕਾਰਵਾਈ ਦਾਇਰੇ ਵਿੱਚ ਹੋਏਗੀ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ।
ਸਰ, ਉਹਨਾਂ ਵੱਲੋਂ ਕਿਹਾ ਗਿਆ ਕਿ ਪਹਿਲਾਂ ਵੀ 6 ਵਾਰੀ ਚੋਰੀਆਂ ਹੋ ਗਈਆਂ ਰਾਮਬਾਗ ਦੇ ਵਿੱਚ, ਉਹਨਾਂ ਨੇ ਕੰਪਲੇਂਟ ਦਿੱਤੀ ਪਰ ਕੋਈ ਪਰਚਾ ਦਰਜ ਨਹੀਂ ਹੋਇਆ, ਕੋਈ ਅਰੈਸਟ ਨਹੀਂ ਪਈ, ਕੋਈ ਸਮਾਨ ਦੀ ਰਿਕਵਰੀ ਨਹੀਂ ਹੋਈ ਹੁਣ ਤੱਕ।
ਨਹੀਂ, ਇਹ ਜਿਹੜੀਆਂ ਚੋਰੀਆਂ ਤੇ ਅਲੱਗ-ਅਲੱਗ ਸਮੇਂ 'ਚ ਹੋਈਆਂ ਹੋਣੀਆਂ। ਮੇਰੇ ਕੋਲ ਤਾਂ ਇਹ ਪਹਿਲੀ ਜਿਹੜੀ ਆਪਣਾ ਕੰਪਲੇਂਟ ਆਈ ਹੈ, ਇਹ SHO ਸਾਹਿਬ ਦੇ ਵੀ ਨੋਟਿਸ ਦੇ ਵਿੱਚ ਲਿਆਵਾਂਗਾ, ਆਲਰੇਡੀ ਹੋਵੇਗਾ। ਸਾਡੀ ਆਲਰੇਡੀ ਗਸ਼ਤ ਵੀ ਉੱਥੇ ਚੱਲਦੀ ਰਹਿੰਦੀ ਰਾਤ ਨੂੰ। ਜਿਵੇਂ ਅੱਜ ਮੈਂ ਡਿਊਟੀ ਆਫੀਸਰ ਹਾਂ, ਰਾਤ ਨੂੰ ਅਸੀਂ 12 ਕੁ 2 ਵਜੇ ਤੱਕ ਇੱਦਾਂ ਸਾਰੇ ਇਲਾਕੇ ਵਿੱਚ ਚੱਕਰ ਲਗਾਉਂਦੇ ਰਹਿੰਦੇ ਹਾਂ। ਬਾਕੀ ਦੇਖ ਲੈਂਦੇ ਜਾ ਕੇ ਮੌਕੇ 'ਤੇ ਜੋ ਵੀ ਹੈਗਾ, ਫਿਰ ਕੋਈ ਜਿਹੜੀ ਗੱਲ ਸਾਹਮਣੇ ਆਊ ਫਿਰ ਦੇਖ ਲੈਂਦੇ ਹਾਂ।